ਅੱਜ ਆਪਾਂ ਆਪਣੇ ਵੀਰ Babbu jeans point ਕੋਲੇ, ਬਾਈ ਕੋਲੇ ਗਏ ਸੀਗੇ, ਜਿਹਦੀ ਲੋਕੇਸ਼ਨ ਹੈਗੀ ਆ ਬਿਲਕੁਲ ਬੱਸ ਸਟੈਂਡ ਦੇ Mansa ਬਿਲਕੁਲ ਸਾਹਮਣੇ। ਅਤੇ ਬਾਈ ਨਾਲ ਆਪਾਂ ਅੱਗੇ ਜਾ ਕੇ ਗੱਲਬਾਤ ਕਰਾਂਗੇ ਵੀ ਬਾਈ ਕੋਲੇ ਕਿਹੜੀਆਂ ਕਿਹੜੀਆਂ ਵਰਾਇਟੀ ਕੱਪੜੇ ਦੀ ਹੈਗੀਆਂ ਨੇ ਅਤੇ ਕਿਵੇਂ ਕਿਵੇਂ ਬਾਈ ਦੀ ਡੀਲਿੰਗ ਹੈ। ਬਾਈ ਬੜੇ ਪਿਆਰ ਨਾਲ ਡੀਲ ਕਰਦਾ ਆਪਣੇ ਗਾਹਕਾਂ ਨੂੰ ਅਤੇ ਆਪਾਂ ਬਾਈ ਨਾਲ ਅੱਗੇ ਗੱਲਬਾਤ ਜਾ ਕੇ। ਅੱਜ ਆਪਾਂ ਗਏ ਸੀਗੇ ਵੀਰ ਬੱਬੂ ਕੋਲ, ਜਿੱਥੇ ਬਾਈ ਦਾ ਹੈਗਾ ਗਾ ਟੀ-ਸ਼ਰਟ ਦਾ, ਜੀਨਸ ਦਾ ਸਾਰਾ ਸਟਾਕ ਬਾਈ ਕੋਲੇ ਓਕੇ ਆ।
ਓਕੇ ਬਾਈ, ਇਹ ਵੀ
ਇੱਕ ਵਾਰ ਤੁਹਾਨੂੰ ਮੈਂ ਸਟਾਕ ਦਿਖਾ ਦੇਣਾ, ਫਿਰ ਬਾਈ ਨਾਲ ਗੱਲਬਾਤ ਕਰਾਂਗੇ ਆਪਾਂ 2 ਮਿੰਟ ਲਈ ਵੀ ਕਿਹੜੀ ਕਿਹੜੀ ਵਰਾਇਟੀ ਬਾਈ ਕੋਲੇ ਅਵੇਲੇਬਲ ਹੈਗੀ ਆ ਹੁਣ ਗਰਮੀ ਦੀ, ਅੱਗੇ ਸੀਜ਼ਨ ਆਉਣਾ।
ਜਮਾ ਪ੍ਰੀਮੀਅਮ ਗੱਲ ਲਾਤੀ ਜਿਹੜਾ ਤੇ ਫੁੱਲ ਕੀ ਆ ਟੀ-ਸ਼ਰਟ। ਦੋਸਤ, ਇਹ ਤਾਂ ਕੋਈ ਗੱਲ ਨਹੀਂ, ਆਪਾਂ ਵੀਰੇ ਨਾਲ ਗੱਲ ਕਰ ਲਾਂਗੇ, ਹੋਰ ਕੋਈ ਗਲਤ ਪੁਰਾਣੇ ਨਹੀਂ ਓਕੇ।
ਸਟਾਕ ਬਾਈ ਕੋਲੇ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਅਵੇਲੇਬਲ ਹੈਗਾ ਅਤੇ ਸਟਾਫ ਵੀ ਬਾਈ ਕੋਲੇ ਵਧੀਆ ਮਿੱਠ ਬੋਲੜਾ, ਵਧੀਆ ਮਿੱਠਾ ਬੋਲਣ ਵਾਲੇ, ਵਧੀਆ ਗੱਲਬਾਤ ਕਰਨ ਵਾਲੇ। ਬਾਈ ਬੱਬੂ ਕੋਲ ਗਏ ਸੀਗੇ, ਤੁਹਾਨੂੰ ਸਟਾਕ ਮੈਂ ਸਾਰਾ ਦਿਖਾ ਦੇਣਾ।
ਬਾਅਦ ਵਿੱਚ ਵੀ ਤੁਹਾਨੂੰ ਲੱਗੇ ਨਾ ਫਰਕ ਕਿਸੇ ਗੱਲ ਦਾ, ਆਪਾਂ ਨੂੰ ਪਹਿਲਾਂ ਹੀ ਦੱਸ ਦੋਵੇਂ ਸਟੈਂਡਰਡ ਬਣੀ ਹੁੰਦੀ ਸਾਡੇ ਕੋਲ ਤਾਂ।
ਹੁਣ ਬਾਈ ਨਾਲ ਗੱਲ ਕਰਾਂਗੇ ਵੀ ਬਾਈ ਨੂੰ ਕਿੰਨੇ ਸਾਲ ਦੁਕਾਨ ਕਰਦੇ ਨੂੰ ਹੋ ਗਏ ਅਤੇ ਕਿਵੇਂ ਕਿਵੇਂ ਇਹਨਾਂ ਦੇ ਰੇਟ ਨੇ ਅਤੇ ਕਿਵੇਂ ਕਿਵੇਂ ਬਾਈ ਆਪਦੇ ਗਾਹਕਾਂ ਨਾਲ ਡੀਲ ਕਰਦੇ ਨੇ।
ਇਹ 230 ਰੁਪਏ ਦੀ ਪੈ ਜੂਗੀ, ਉਹ 350 ਦੀ ਪੈ ਜੂਗੀ।
ਬਾਈ ਬੱਬੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਅੱਛਾ ਬਾਈ, ਤੁਹਾਨੂੰ ਕਿੰਨੇ ਸਾਲ ਹੋ ਗਏ ਬਾਈ ਬੱਬੂ ਦੁਕਾਨ ਕਰਦੇ ਨੂੰ ਬਾਈ?
ਮੈਨੂੰ ਹੋ ਗਏ ਵੀਰੇ 12-13 ਸਾਲ ਤਕਰੀਬਨ।
ਜੋ
ਠੀਕ ਹੈ ਜੀ।
ਹਾਂਜੀ।
ਕਹੋਗੇ ਵਧੀਆ ਚੱਲ ਜੂ ਤੁਹਾਡੇ ਕੋਲ।
ਅਤੇ ਤੁਹਾਡੀ ਹੁਣ ਤੱਕ ਦੀ ਡੀਲਿੰਗ ਵਧੀਆ ਰਹੀ ਹੈ ਸਾਰੀ, ਕਿਸੇ ਤਰ੍ਹਾਂ ਦਾ
ਹਾਂਜੀ ਵੀਰੇ,
ਉਹ ਤਾਂ ਸਲੈਬ
ਕੋਈ ਲਾਂਭਾ ਸ਼ਿਕਾਇਤ?
ਆਪਣਾ ਤਕਰੀਬਨ ਸਿਸਟਮ ਬਹੁਤ ਵਧੀਆ ਹੈਗਾ, ਆਪਾਂ ਸਾਫ਼ ਸੁਥਰਾ ਹੀ ਕੰਮ ਕਰਦੇ ਹਾਂ।
ਠੀਕ ਹੈ, ਸਾਫ਼ ਸੁਥਰਾ।
ਉਹ ਵੈਸੇ ਕਲੀਅਰ ਵਾਂਗੂ ਨੇ।
ਬਹੁਤ ਚੀਪ ਕੁਆਲਿਟੀ ਦਾ ਕੱਪੜਾ ਆਪਾਂ ਚੱਕਦੇ ਨਹੀਂ ਹੈਗੇ, ਜਿੰਨਾ ਵੀ ਵੇਚਦੇ ਹਾਂ ਆਪਾਂ ਸਾਰਾ ਕੁਝ ਵਧੀਆ ਹੀ ਵੇਚਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤਕਰੀਬਨ ਕਸਟਮਰ ਆਪਣੇ ਨਾਲ ਜਿੰਨਾ ਵੀ ਜੁੜਿਆ ਸਾਰਾ ਪਰਮਾਨੈਂਟ ਵਾਂਗੂ ਹੀ ਆ।
ਠੀਕ ਹੈ ਜੀ।
ਨਾਲ ਦੇ ਪਿੰਡਾਂ ਜਿਵੇਂ ਇੱਥੋਂ ਭੈਣੀ, ਖੋਖਰ, ਖਿਆਲਾ, ਤਕਰੀਬਨ ਸਾਰੇ ਪਿੰਡਾਂ ਵਾਂਗੂ ਹੀ ਆਪਾਂ ਨੂੰ ਜਾਣਦੇ ਆ ਲੋਕ ਇੱਥੇ।
ਠੀਕ ਹੈ ਬਾਈ ਜੀ।
ਜਿੰਨੀ ਵੀ ਆਪਾਂ ਕੰਮ ਕਰਨਾ ਹੁੰਦਾ ਸਾਰਾ ਸਹੀ ਚੀਜ਼ ਹੀ ਦੇਣੀ ਹੁੰਦੀ ਆ।
ਠੀਕ ਹੈ ਬਾਈ।
ਮਤਲਬ ਸਾਡੇ ਕੰਮ 'ਚ ਕਾਫੀ ਕੁਛ ਹੈਗਾ, ਜਿਵੇਂ ਲੋਕ ਪੁਰਾਣਾ ਮਾਲ ਚੱਕ ਲੈਂਦੇ ਨੇ ਜਾਂ ਕੋਈ ਚੀਜ਼ ਲਾਂਭੇ ਵਾਲੇ ਸੀ ਸੌਦਾ ਮਿਲ ਜਾਂਦਾ ਵੀ ਕੋਈ ਡਿਫੈਕਟਡ ਸੌਦੇ ਹੁੰਦੇ ਆ, ਉਹ ਕੁਛ ਨਹੀਂ, ਸਾਰਾ ਫਰੈਸ਼ ਦਾ ਕੰਮ ਕਰਦੇ ਆ।
ਹਾਂਜੀ ਹਾਂਜੀ, ਸਮਝ ਗਈ ਤੁਹਾਡੀ ਗੱਲ ਬਾਈ। ਹਾਂਜੀ,
ਜਿੰਨਾ ਵੇਚਦੇ ਆ ਸਾਫ਼ ਸੁਥਰੇ ਢੰਗ ਦਾ ਕੱਪੜਾ ਵੇਚਦੇ ਆ ਜਿਹੜਾ ਸਾਰਾ ਫਰੈਸ਼।
ਠੀਕ ਹੈ। ਬਸ ਫਰੈਸ਼ ਹੀ ਮਾਲ ਆਉਂਦਾ ਅਤੇ ਫਰੈਸ਼ ਨਾਲ ਦੀ ਨਾਲ ਤੁਹਾਡਾ ਵਿਕ ਜਾਂਦਾ, ਕਿਉਂਕਿ ਤੁਹਾਡੇ ਕੋਲ ਸੇਲਿੰਗ ਵਧੀਆ।
ਹਾਂ ਜੀ, ਸੇਲ ਲਗਾਤਾਰ, ਸੇਲ ਵਾਲਾ ਬੰਦਾ ਹੀ ਕਾਮਯਾਬ ਆ ਸਾਡੇ ਕੰਮ 'ਚ, ਅਤੇ ਜਿਹਦੇ ਕੋਲ ਲਗਾਤਾਰ ਸੇਲ ਆ।
ਹਾਂ, ਮੰਨ ਲਓ ਇਸ ਫੀਲਡ ਦੇ ਵਿੱਚ ਤਾਂ ਬਾਈ ਹੈ ਨਾ, ਮੰਨ ਲਾ ਜਿਵੇਂ ਅਸੀਂ ਦੂਜਾ ਵੀ ਕੱਪੜਾ ਲੈਂਦੇ, ਲੇਡੀ ਸਾਡੀ ਲੈਂਦੀ ਹੈ, ਵੀ ਉਹਨਾਂ ਕੋਲ ਫਰੈਸ਼ ਮਾਲ ਆਉਂਦਾ, ਨਾਲ ਦੀਆਂ ਵਿਕੀ ਜਾਂਦਾ।
ਹਾਂਜੀ ਹਾਂਜੀ। ਫਰੈਸ਼ ਵਾਲਾ ਕੰਮ ਜ਼ਿਆਦਾ ਵਧੀਆ ਰਹਿੰਦਾ ਵੀਰ ਜੀ। ਜੇ ਆਪਾਂ ਕਹਿ ਦਈਏ ਨਾ ਨੋਰਮਲ ਤਾਂ ਕਿਤੋਂ ਮਰਜ਼ੀ ਲੈ ਕੇ ਪਾ ਲਓ, ਪਰ ਉਹ ਤਾਂ ਚੀਜ਼ ਆਪਾਂ ਨੂੰ ਪਾਉਣ 'ਚ ਕੰਫਰਟੇਬਲ ਨਹੀਂ ਫੀਲ ਹੁੰਦੀ ਹੈ ਨਾ।
ਹਾਂ, ਸਹੀ ਗੱਲ ਹੈ ਬਾਈ।
ਇੱਕ ਤਾਂ ਆਪਾਂ ਨੂੰ ਪਤਾ ਵੀ ਆਪਾਂ ਨਵੇਂ ਟਰੈਂਡ ਦੀ ਚੀਜ਼ ਪਾਈ ਹੈ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਟਰੈਂਡ ਚੇਂਜ ਹੁੰਦਾ ਰਹਿੰਦਾ ਸਾਡੇ ਕੰਮ 'ਚ,
ਹਾਂ ਬਾਈ ਜੀ। ਹਾਂ
ਬਈ ਐਸੇ ਦਾ ਇਹ
ਕਿਤੇ ਕੁਝ ਆ ਗਿਆ, ਕਿਤੇ
ਹਾਂ, ਸਹੀ ਗੱਲ ਹੈ ਬਾਈ,
ਛੋਟਾ ਸਾਈਜ਼ ਨਹੀਂ ਆਉਂਦਾ
ਕੁਛ ਆ ਗਿਆ।
ਸਹੀ ਗੱਲ ਹੈ ਵੀਰੇ।
ਮਤਲਬ ਸਾਡਾ ਕੰਮ ਹੁੰਦਾ ਜਮਾਂ ਫਰੈਸ਼ ਹੀ ਚੱਕਣਾ ਹੁੰਦਾ, ਸਾਫ਼
ਕੋਈ
ਸਭ ਚੱਕਣਾ
ਸੁਥਰਾ ਸੌਦਾ ਬਸ।
ਗੱਲ ਨਹੀਂ, ਪਾਉਣਾ ਨਹੀਂ, ਛੱਡ ਛੱਡ ਤੇ ਛੱਡ ਦੋ।
ਪੁਰਾਣਾ ਸੌਦਾ ਤਾਂ ਇੱਕ ਟਾਈਮ ਆਏ ਨਹੀਂ ਪਤਾ ਲੰਮਾ ਟਾਈਮ ਪਿਆ ਰਹਿ ਜੇ ਤਾਂ ਰੰਗ ਫਿੱਟਣ ਲੱਗ ਜਾਣ ਉਹਨਾਂ ਦੇ ਜਾਂ ਛਾਣਨ ਲੱਗ ਜੇ ਉਹ ਕੱਪੜਾ,
ਰੰਗ ਫਿੱਟਣ ਲੱਗ ਜਾਂਦੇ। ਹਾਂ, ਗੱਲ ਸੇ ਉਹ ਫਿਰ ਗਾਹਕ ਨੂੰ ਦਿੱਤਾ ਤਾਂ ਦੁਕਾਨਦਾਰੀ ਤੇ ਫਰਕ ਪੈਂਦਾ।
ਦੁਕਾਨਦਾਰੀ 'ਤੇ ਫਰਕ ਪੈ ਜਾਂਦਾ।
ਜਿਵੇਂ ਫਰੈਸ਼ ਚੀਜ਼ ਆਈ ਤੇ ਫਰੈਸ਼ ਵਿਕ ਗਈ, ਉਹ ਸਮੱਸਿਆਵਾਂ ਘੱਟ ਜਾਂਦੀਆਂ।
ਮਤਲਬ ਆਪਣੀ ਕੋਸ਼ਿਸ਼ ਹੀ ਇਹ ਹੁੰਦੀ ਆ ਵੀ ਆਪਾਂ ਸਹੀ ਸੌਦਾ ਹੀ ਵੇਚਣਾ ਹੁੰਦਾ। ਜੇ ਇੱਕ ਟਾਈਮ ਸਾਨੂੰ ਇਹ ਪਤਾ ਵੀ ਲੱਗ ਜੇ
ਠੀਕ ਹੈ।
ਉਹ ਇਹ 100 ਰੁਪਏ ਦਾ
ਵੀ ਸਾਡੇ ਕੱਪੜੇ 'ਚ ਲਾਂਭਾ ਆ ਗਿਆ ਤਾਂ ਉਹਦੇ ਨਾਲ ਦਾ ਕੱਪੜਾ ਅਸੀਂ ਵੇਚਦੇ ਨਹੀਂ
ਠੀਕ ਹੈ ਬਾਈ।
150 MRP
ਹੈਗੇ, ਕਿਉਂਕਿ ਕਸਟਮਰ ਖਰਾਬ ਹੋ ਜਾਂਦਾ ਉਹ ਚੀਜ਼ ਨਾਲ ਨਾ ਜੀ।
ਠੀਕ ਹੈ ਬਾਈ।
ਵੀ ਹੈ ਬਹੁਤ।
ਠੀਕ ਹੈ ਬਾਈ।
ਜਿੰਨਾ ਕੰਮ ਕਰਦੇ ਹਾਂ ਆਪਾਂ ਸਾਫ਼ ਸੁਥਰਾ ਹੀ ਕਰਦੇ ਹਾਂ। ਜਿੰਨਾ ਆਪਣੇ ਨਾਲ ਗਾਹਕ ਆ, ਰੇਟ ਵੀ ਆਪਣਾ ਸਾਫ਼ ਸੁਥਰਾ ਹੁੰਦਾ।
ਠੀਕ ਹੈ ਬਾਈ।
ਇਹ ਨਹੀਂ ਹੈਗਾ ਵੀ ਮੈਂ ਮੰਗ ਲਏ ਜਿੰਨੇ, ਉਹਦੇ 'ਚੋਂ ਮੈਂ 150-200 ਘੱਟ ਜਾ। ਜਿਹੜੇ ਅਸੀਂ ਹਾਂ 20-50 ਜਿਹੜੇ ਮਾਣ ਤਾਣ ਦੇ ਘਟਨੇ ਹੁੰਦੇ ਆ,
ਹਾਂ, ਸਮਝ ਗਈ, ਫਿਕਸ ਰੇਟ ਨੇਗੇ। ਮੰਨ ਲਓ ਉਹੀ ਤੁਹਾਡੇ ਕੋਲ ਲਗਭਗ ਜੇ ਮੈਨੂੰ ਐ ਲੱਗਦਾ 99% ਤਾਂ ਪੱਕੇ ਗਾਹਕ ਹੀ ਆਉਂਦੇ ਹੋਣਗੇ।
ਉਹਦਾ ਨਾਲ ਜਿੰਨੇ ਗਾਹਕ ਨੇ ਆਪਣੇ ਸਾਰਿਆਂ ਨੂੰ ਪਤਾ ਹੀ ਹੁੰਦਾ ਵੀ ਆਪਾਂ ਕਹਿ ਦਈਏ ਵੀ ਹਾਂ ਇਹਨਾਂ ਦਾ ਰੇਟ ਆਹ ਹੋਊਗਾ ਅਤੇ ਬਸ ਮਾਣ ਤਾਣ ਹੀ ਕਰੂਗਾ ਵੀ 20-50 ਜਿਹੜੇ ਘਟਦਾ ਗਾ ਬਾਕੀ ਜਦੋਂ ਤੁਸੀਂ ਪੈਸੇ ਦੇ ਦੋਗੇ, ਜਿੰਨੇ ਕੁ ਮੁੜਦੇ ਹੁੰਦੇ ਮਾੜੇ ਮੋਟੇ, ਅਸੀਂ ਆਪ ਹੀ ਕਰ ਦੇਣਾ ਹੁੰਦਾ ਵੀ ਭਾਈ ਆਹ ਇੰਨਾ ਕੁ ਹੱਕ ਆ।
ਠੀਕ ਹੈ ਬਾਈ। ਹਾਂਜੀ ਹਾਂਜੀ, ਠੀਕ ਹੈ ਬਾਈ, ਬਸ ਠੀਕ ਹੈ।
ਉਹ ਵੀ ਇੱਕ ਤਰ੍ਹਾਂ ਅਸੀਂ ਆਏ ਇਸ ਕਰਕੇ ਨਹੀਂ ਫਿਕਸ ਕਰਦੇ ਵੀ ਆਪਣੇ ਲੋਕਾਂ 'ਚ ਥੋੜ੍ਹਾ ਜਿਹਾ ਹੁੰਦਾ ਵੀ ਮਾਣ ਤਾਣ ਨਹੀਂ ਕੀਤਾ ਮੇਰਾ।
ਹਾਂ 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 ਹਾਂ, ਇਹ ਗੱਲ ਨੂੰ ਹਾਂ ਥੋੜ੍ਹਾ ਜਿਹਾ ਮੰਨ ਲਾ ਪਿੰਡਾਂ ਨੇ ਖਾਸ ਕਰਕੇ ਸ਼ਹਿਰਾਂ ਨੂੰ।
ਜੇ ਜੈਨੂਅਨ ਮੈਂ, ਹਾਂ, ਜੇ ਜੈਨੂਅਨ ਕੋਈ ਵੀ ਇਨਸਾਨ ਆ, ਬਸ ਹਰੇਕ ਬੰਦੇ ਦਾ ਮਾਣ ਤਾਣ ਜ਼ਰੂਰੀ ਹੁੰਦਾ, ਤਾਂ ਕਰਕੇ ਅਸੀਂ ਜਮ੍ਹਾਂ ਫਿਕਸ ਨਹੀਂ ਕਰਦੇ ਵੀ ਉਹਦੇ 'ਚ ਆਇਆ ਵੀ ਮਾਣ ਤਾਣ ਜਿਹਾ ਹੋ ਜਾਂਦਾ, ਆਪਾਂ ਕਹਿ ਦਈਏ ਨਾ, ਹਾਂ ਵੀ ਕੁਛ ਗੁੰਜਾਇਸ਼ ਰੱਖਣੀ ਪੈਂਦੀ ਆ ਵੀ ਤਾਂ ਕਿ ਹਾਂ ਉਹਦੇ ਨਾਲ ਇਨਸਾਨ ਦਾ ਮਨ ਖੁਸ਼ ਰਹਿੰਦਾ ਗਾ।
ਹਾਂ ਹਾਂ, ਠੀਕ ਹੈ ਵੀ ਮਾੜਾ ਮੋਟਾ ਵੀ 2 ਕੁ 4% ਰੱਖ ਲਾਂਦੇ ਵਿੱਚ ਗੁੰਜਾਇਸ਼। ਸਮਝ ਗਿਆ, ਸਮਝ ਗਿਆ। ਜਿਹੜਾ ਬੰਦਾ ਮੂੰਹ ਮੱਥੇ ਲੱਗਦਾ ਉਹ ਨਹੀਂ ਕਰਨੀ ਪੈਂਦੀ ਉਹਨਾਂ ਨੂੰ।
ਜੇ ਆਪਾਂ ਜਮ੍ਹਾਂ ਹੀ ਡੀਲਿੰਗ ਕਰਦੇ ਹਾਂ ਇੱਦਾਂ ਵੀ ਭਾਈ ਸਾਡਾ ਤਾਂ ਫਿਕਸ ਹੀ ਆ ਜਮ੍ਹਾਂ, ਅਸੀਂ ਤਾਂ ਰੁਪਈਆ ਵੀ ਨਹੀਂ ਘੱਟਦੇ, ਉੱਥੇ ਫਿਰ ਥੋੜ੍ਹਾ ਜਿਹਾ ਆਪਣਾ ਜਿਹੜਾ ਏਰੀਆ ਨਾ ਥੋੜ੍ਹਾ ਇੱਕ ਟਾਈਮ ਇਹ ਵੀ ਫੀਲ ਕਰਦਾ ਵੀ ਯਾਰ ਮੇਰਾ ਮਾਣ ਵੀ ਨਹੀਂ ਰੱਖਿਆ, ਤਾਂ ਕਰਕੇ 20-50 ਜਿਹੜੇ ਛੱਡਣੇ ਹੁੰਦੇ ਅਸੀਂ ਮਾੜਾ ਮੋਟਾ ਕਰ ਦਿੰਦੇ ਹਾਂ ਮਾਣ ਤਾਣ ਜਿਹਾ ਵੀ ਕੋਲੋਂ।
ਹਾਂ ਹਾਂ, ਸਮਝ ਗਏ ਬਾਈ। ਹਾਂ ਹਾਂ, ਸਮਝ ਗਏ ਬਾਈ, ਸਮਝ ਗਏ ਬਾਈ। ਤੁਹਾਡੇ ਨਾਲ ਗੱਲਬਾਤ ਕਰੀ ਤਾਂ ਬਹੁਤ ਵਧੀਆ ਲੱਗਿਆ ਹਨਾ। ਸੋ ਤੇ ਇੱਕ ਦੋ ਗੱਲਾਂ ਆਪਾਂ ਹੋਰ ਪੁੱਛਾਂਗੇ।
ਹਾਂ ਹਾਂ ਭਾਜੀ, ਠੀਕ ਹੈ ਜੀ।
ਜਿਵੇਂ ਬਾਈ ਤੁਹਾਨੂੰ ਹੁਣ ਤੱਕ ਵੀ ਮੰਨ ਲਓ ਸਮੱਸਿਆਵਾਂ, ਕੋਈ ਸਮੱਸਿਆਵਾਂ ਕੋਈ ਆਈਆਂ?
ਸਮੱਸਿਆਵਾਂ ਤਾਂ ਬਾਈ ਜੀ ਇਸ ਕੰਮ 'ਚ ਬਹੁਤ ਨੇ, ਕਿਉਂਕਿ ਜਿਹੜੇ ਕੰਮ 'ਚ ਕੋਈ ਚੀਜ਼ ਸਿਲੈਕਟ ਕਰਾਉਣੀ ਆ ਨਾ, ਉਹਦੇ 'ਚ ਐਂ ਨਹੀਂ ਪਤਾ ਕਿੰਨਾ ਟਾਈਮ ਲੱਗ ਜਾਵੇ ਇਨਸਾਨ 'ਤੇ ਦਿਖਾਉਂਦੇ ਦਿਖਾਉਂਦੇ।
ਅੱਛਾ ਬਾਈ, ਠੀਕ ਹੈ ਜੀ। ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਹਾਂ ਬਾਈ, ਸਮੱਸਿਆਵਾਂ 'ਤੇ ਗੱਲ ਕਰ ਰਹੇ ਸੀ ਨਾ ਆਪਾਂ, ਦੁਬਾਰੇ ਕਰ ਥੋੜ੍ਹਾ ਰਿਪੀਟ।
ਹਾਂਜੀ ਬਾਈ ਜੀ।
ਸਮੱਸਿਆਵਾਂ 'ਤੇ ਗੱਲ ਕਰੀਏ, ਸਮੱਸਿਆਵਾਂ ਬਾਈ ਇਹਦੇ ਵਿੱਚ ਮੰਨ ਲਓ ਇਸ ਕੰਮ ਬਿਜ਼ਨਸ ਦੇ ਵਿੱਚ ਤੁਹਾਨੂੰ ਹੁਣ ਤੱਕ ਕਿੰਨੀਆਂ ਕੁ ਆਈਆਂ?
ਸਮੱਸਿਆਵਾਂ ਤਾਂ ਭਾਜੀ ਇਹਦੇ ਕਈ ਕੰਮ 'ਚ ਇੱਦਾਂ ਨਾ ਜੀ, ਇਹਦਾ ਟਰੈਂਡ ਚੇਂਜ ਹੁੰਦੇ ਰਹਿੰਦੇ ਨੇ। ਜਿਹੜਾ ਚੀਜ਼ ਅੱਜ ਵਿਕਦੀ ਆ, ਜੇ ਕਹਿ ਦਈਏ ਵੀ 6 ਮਹੀਨਿਆਂ ਬਾਅਦ ਉਹ ਵਿਕੂਗੀ, ਉਹ ਨਹੀਂ ਵਿਕਦੀ।
ਠੀਕ ਹੈ, ਟ੍ਰੈਂਡ ਚੇਂਜ ਹੁੰਦੇ ਰਹੇ, ਨਹੀਂ ਵਿਕਦੀ। ਸਮਝ ਗਏ,
ਬਹੁਤ ਜੇ ਕੁਛ ਕੁ ਰੈਗੂਲਰ ਚੀਜ਼ਾਂ ਹੁੰਦੀਆਂ ਨੇ ਵਿਕਦੀਆਂ ਰਹਿੰਦੀਆਂ ਨੇ, ਅਤੇ ਟਰੈਂਡ ਦੀਆਂ ਚੀਜ਼ਾਂ ਜਿਹੜੀਆਂ ਆਉਂਦੀਆਂ ਨੇ, ਜੇ ਉਹ ਅੱਜ ਵੇਚ ਲਈਆਂ ਤਾਂ ਠੀਕ ਆ, 5-4 ਮਹੀਨਿਆਂ 'ਚ, 2 ਮਹੀਨਿਆਂ 'ਚ ਲਾ ਲਓ, ਨਹੀਂ ਫਿਰ ਉਹ ਚੀਜ਼ ਐਂਡ ਹੋ ਜਾਂਦਾ ਗਾ, ਉਹ ਖਤਮ ਹੋ ਜਾਂਦੀ ਹੈ ਚੀਜ਼, ਆਪਾਂ ਕਹਿੰਦੇ ਹਾਂ ਫਿਰ ਵਿਕਦੀ ਨਹੀਂ।
ਸਮਝ ਗਏ। ਹਾਂ, ਸਮਝ ਗਏ। ਠੀਕ ਹੈ, ਖਤਮ ਹੋ ਜਾਂਦੀ ਹੈ, ਵਿਕਦੀ ਨਹੀਂ।
ਜੇ ਦਿਖਾਉਂਦੇ ਹਾਂ ਬਾਅਦ 'ਚ ਸਾਲ ਬਾਅਦ ਅਗਲੇ ਨੂੰ, ਉਹ ਅਗਲਾ ਫਿਰ ਇਹ ਦੇਖਦਾ ਵੀ ਤੂੰ ਯਾਰ ਮੈਨੂੰ ਪੁਰਾਣੇ ਟਰੈਂਡ ਦੀ ਚੀਜ਼ ਵੇਚੇਗਾ ਹੁਣ।
ਸਮਝ ਗਏ ਬਾਈ।
ਉਹ ਫਿਰ ਸਿਸਟਮ ਥੋੜ੍ਹਾ ਜਿਹਾ ਹੋ ਜਾਂਦਾ, ਉਸ ਹਿਸਾਬ ਨਾਲ ਲਗਾਤਾਰ ਸੇਲ ਹੁੰਦੀ ਹੈ ਤਾਂ ਹੀ ਚੀਜ਼ਾਂ ਕਾਮਯਾਬ ਆ ਆਪਾਂ।
ਠੀਕ ਹੈ ਬਾਈ।
ਬਾਕੀ ਹੋਰ ਵੀ ਕਾਫੀ ਚੀਜ਼ਾਂ ਨੇ, ਸਾਰਾ ਦਿਨ ਖੜ੍ਹੇ ਰਹਿੰਦੇ ਹਾਂ ਜਿਵੇਂ ਕਹਿ ਦਈਏ, ਇਹ ਸਮੱਸਿਆ ਹੈਗੀ ਹਰੇਕ ਬੰਦੇ ਨੂੰ ਹੁਣ।
ਹਾਂ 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 ਹਾਂ, ਸਹੀ ਗੱਲ ਆ ਬਾਈ, ਦੁਕਾਨਦਾਰੀ ਡਿਊਟੀ ਦੀ ਹੈ ਬਾਈ, ਸਹੀ ਗੱਲ ਹੈ ਨਾ, ਡਿਊਟੀ ਕਰਨੀ ਪੈਂਦੀ ਆ।
ਹਾਂ, ਜੇ ਅਸੀਂ 9 ਵਜੇ ਆ ਜਾਂਦੇ ਹਾਂ, ਹੁਣ ਅਸੀਂ 9 ਤੋਂ 8:30 ਵਜੇ ਤੱਕ ਦੀ ਪ੍ਰੋਪਰ ਟਾਈਮਿੰਗ ਰੱਖੀ ਹੋਈ ਆ।
ਠੀਕ ਹੈ ਬਾਈ,
ਅਤੇ ਹੁਣ ਕਈ ਦੁਕਾਨ ਇਹੋ ਜਿਹੇ ਵੀ ਨੇ ਸਾਡੇ ਕੰਮ 'ਚ ਜਿਹੜੇ 7 ਵਜੇ ਆ ਜਾਂਦੇ ਨੇ ਅਤੇ 10:30 ਜਾਂਦੇ ਨੇ, ਉਹ 16-16 ਘੰਟਿਆਂ ਦੀ ਡਿਊਟੀ ਹੋ ਗਈ।
ਸਮਝ ਗਏ ਬਾਈ, ਸਮਝ ਗਏ ਬਾਈ। ਹਾਂ,
ਅਤੇ ਬਾਕੀ ਜਦੋਂ ਆਉਂਦੇ ਹਾਂ ਹੁਣ ਉਸ ਇੱਥੇ ਬੈਠ ਤਾਂ ਸਕਦੇ ਨਹੀਂ, ਪਹਿਲਾਂ ਦਿਖਾਉਣਾ, ਕਰਨਾ, ਖੋਲ੍ਹਣਾ, ਫਿਰ ਕਸਟਮਰ ਨਾਲ ਆਪਾਂ ਕਹਿ ਦਈਏ ਕੁਛ।
ਸਮਝ ਗਏ। ਹਾਂ ਹਾਂ ਹਾਂ
ਕਈ ਵਾਰ ਤਾਂ ਇੱਦਾਂ ਵੀ ਹੁੰਦਾ ਵੀ ਅੱਧਾ ਅੱਧਾ ਘੰਟਾ ਮੱਥਾ ਮਾਰੀ ਜਾਂਦੇ ਰਹਿੰਦੇ ਕੁਛ ਲੋਕ, ਫਿਰ ਉਹ ਪੈਸੇ ਪਿੱਛੇ ਚੀਜ਼ ਛੱਡ ਜਾਂਦੇ ਵੀ ਨਹੀਂ ਅਸੀਂ ਤਾਂ ਇੰਨੇ ਹੀ ਦੇਵਾਂਗੇ। ਉਹ ਵੈਸੇ ਸਾਡੇ ਕੋਲ ਵੈਸੇ ਕਸਟਮਰ ਘੱਟ ਆ, ਕਿਉਂਕਿ ਲੌਂਗ ਟਾਈਮ ਹੋ ਗਿਆ।
ਹਾਂ, ਸਮੱਸਿਆ ਤੁਹਾਡੇ ਗੱਲ ਕਾਫੀ ਨੇ ਬਾਈ, ਹੈ ਨਾ? ਘੱਟ ਆ, ਹਾਂ ਜਿਵੇਂ ਪਹਿਲਾਂ ਕਰਾਂਗੇ ਪੱਕਾ ਜੀ ਲਗਭਗ ਤੁਹਾਡੇ ਕੋਲ ਹੁਣ।
ਨਹੀਂ ਇਹ ਰੈਡੀਮੇਡ ਵਾਲਿਆਂ ਨੂੰ ਬਹੁਤ ਪ੍ਰੋਬਲਮ ਆਉਂਦੀਆਂ ਨੇ ਇਹ, ਅਤੇ ਸਾਡਾ ਤਾਂ ਸਾਨੂੰ ਐਂ ਪਤਾ ਹੁੰਦਾ ਵੀ ਅਸੀਂ ਸਹੀ ਰੇਟ ਦੇਣਾ, ਸਹੀ ਚੀਜ਼ ਦੇਣੀ ਹੈ ਅਤੇ ਆਪਦਾ ਜੈਨੂਅਨ ਪ੍ਰੋਫਿਟ ਲੈਣਾ ਗਾ, ਤਾਂ ਕਰਕੇ ਸਾਡੇ ਕੋਲ ਉਹੋ ਜਿਹਾ ਗਾਹਕ ਬਹੁਤ ਘੱਟ ਹੈਗਾ।
ਹੂੰ, ਸਮਝ ਗਏ, ਸਮਝ ਗਏ, ਸਮਝ ਗਏ ਬਾਈ।
ਸਾਡਾ ਕੰਮ ਹੁੰਦਾ ਸਾਫ਼ ਸੁਥਰੇ ਢੰਗ ਨਾਲ ਸਹੀ ਚੀਜ਼ ਦੇਣੀ ਕਸਟਮਰ ਨੂੰ।
ਸਹੀ ਚੀਜ਼ ਦੇਣੀ, ਗੱਲ ਸਹੀ ਹੈ।
ਜਿੰਨੇ ਬਾਕੀ ਸਾਡੇ ਨਾਲ ਜੁੜੇ ਹੁੰਦੇ ਨੇ, ਉਹ ਮੋਸਟਲੀ ਇੱਕ ਦੂਜੇ ਨਾਲ ਵੀ ਜੁੜੇ ਹੁੰਦੇ ਨੇ, ਉਹ ਤਾਂ ਕਰਕੇ ਫਿਰ ਉਹਨਾਂ ਨੂੰ ਪਤਾ ਹੀ ਹੁੰਦਾ ਵੀ ਉਹਨਾਂ ਦਾ ਰੇਟ ਸਹੀ ਆ, ਚੀਜ਼ ਸਹੀ ਆ।
ਸਮਝ ਗਏ ਬਾਈ, ਸਮਝ ਗਏ ਬਾਈ,
ਕੋਸ਼ਿਸ਼ ਇਹੀ ਹੁੰਦੀ ਆ ਵੀ ਵਧੀਆ ਚੀਜ਼ ਹਣਗੀ ਨਾ ਜਦੋਂ ਆਪਣੇ ਕੋਲ, ਤਾਂ ਇਨਸਾਨ ਆਪਣੇ ਕੋਲ ਦੁਬਾਰੇ ਆਉਂਦਾ ਹੀ ਆਉਂਦਾ, ਫਿਰ ਉਹਨੂੰ ਵਿਸ਼ਵਾਸ ਵੀ ਹੋ ਜਾਂਦਾ ਨਾ।
ਸਮਝ ਗਏ ਬਾਈ। ਤਾਂ ਆਟੋਮੈਟਿਕ ਤੁਹਾਡਾ ਗਾਹਕ ਐਡ ਹੋ ਜਾਂਦਾ ਨਾ।
ਫਸਟ ਟਾਈਮ ਵਾਲਾ ਕਸਟਮਰ ਹੁੰਦਾ ਨਾ, ਉਹਨੂੰ ਇੱਕ ਟਾਈਮ ਵਿਸ਼ਵਾਸ ਨਹੀਂ ਹੁੰਦਾ।
ਹਾਂ ਬਾਈ, ਸਹੀ ਗੱਲ ਆ ਬਾਈ।
ਜਦੋਂ ਤੁਸੀਂ ਇੱਕ ਟਾਈਮ ਇੱਕ ਦੁਕਾਨ ਨਾਲ ਜੁੜ ਜਾਂਦੇ ਹੋ ਲੌਂਗ ਟਾਈਮ ਲਈ, ਫਿਰ ਤੁਹਾਡੇ ਨੂੰ ਵਿਸ਼ਵਾਸ ਹੀ ਹੁੰਦਾ ਕਸਟਮਰ ਨੂੰ ਵੀ ਹਾਂ ਮੈਨੂੰ ਗਲਤ ਚੀਜ਼ ਨਹੀਂ ਦੇਣਗੇ।
ਹਾਂਜੀ ਹਾਂਜੀ, ਮੈਂ ਸਹੀ ਗੱਲ ਆ ਤੁਹਾਡੀ,
ਬਾਕੀ ਰੇਟ 'ਤੇ ਚੀਜ਼ ਸਾਡਾ ਸਹੀ ਹੁੰਦੀ ਹੈ, ਵੀ ਐਂ ਨਹੀਂ ਹੈਗਾ ਵੀ ਪੈਸੇ ਘੱਟ ਲੈਣ ਲਈ 2 ਰੁਪਏ ਆਪਾਂ ਚੀਜ਼ ਮਾੜੀ ਦੇ ਦਈਏ ਅਗਲੇ ਨੂੰ।
ਸਮਝ ਗਏ ਬਾਈ,
ਸਾਰਾ ਕੱਪੜਾ ਜਿੰਨਾ ਵੀ ਅਸੀਂ ਸ਼ਰਟਾਂ ਵਗੈਰਾ ਸ਼ੁਰੂ ਕਰਦੇ ਹਾਂ, ਕਾਟਨ ਦੀਆਂ ਸ਼ੁਰੂ ਕਰਦੇ ਹਾਂ, ਜਦੋਂ ਥੱਲੇ ਸਿੰਥੈਟਿਕ ਆ ਜਾਂਦੀਆਂ ਨੇ ਫਿਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਜੀ।
ਸਹੀ ਗੱਲ ਬਾਈ। ਠੀਕ ਹੈ ਬਾਈ, ਠੀਕ ਹੈ ਬਾਈ।
ਚੰਗੀ ਚੀਜ਼ ਤੋਂ ਹੀ ਸ਼ੁਰੂ ਕਰਦੇ ਹਾਂ ਆਪਾਂ।
ਬੱਬੂ ਨਾਲ ਗੱਲਬਾਤ ਕੀਤੀ ਬਾਈ, ਕਹਿੰਦਾ ਸਮੱਸਿਆਵਾਂ ਦੁਕਾਨਦਾਰੀ ਦੀਆਂ ਹਰੇਕ ਦੀਆਂ ਲਗਭਗ ਹੁੰਦੀਆਂ ਨੇ, ਹਨਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਬਾਈ ਨੇ ਚੀਜ਼ ਮਹਿੰਗੀ ਲਾਤੀ, ਪਰ ਉੱਥੇ ਸਮੱਸਿਆਵਾਂ ਵੀ ਕਾਫੀ ਨੇਗੀਆਂ, ਹਨਾ।
ਬਾਈ ਜੀ।
ਐਂ ਹੁੰਦਾ ਨਾ ਭਾਜੀ, ਜਿੰਨੀ ਕੁ ਜੈਨੂਅਨ ਰੇਟ 'ਚ ਆਪਣਾ ਅੱਜ ਦਾ ਟਾਈਮ ਕੀ ਹੈ ਨਾ ਵੀ ਤੁਹਾਨੂੰ ਚੀਜ਼ ਵੀ ਸਹੀ ਦੇਣੀ ਪੈਣੀ ਹੈ ਕਸਟਮਰ ਨੂੰ ਅਤੇ ਰੇਟ ਵੀ ਵਾਜਬ ਲੈਣਾ ਪੈਣਾ ਗਾ।
ਹਾਂ ਹਾਂ, ਮੈਂ ਜਿਵੇਂ ਤੁਸੀਂ ਕਿਹਾ ਕੁਛ ਮਾਲ ਸਾਨੂੰ ਬੈਕ ਵੀ ਕਰਨਾ ਪੈਂਦਾ ਹੈ ਨਾ, ਉਹ ਵੀ ਸਮੱਸਿਆਵਾਂ ਨਾਲ।
ਜੇ ਹਾਂ ਬੈਕ ਤਾਂ ਜਾਂਦਾ ਹੀ ਨਹੀਂ ਭਾਜੀ, ਉਹ ਤਾਂ ਐਂ ਹੁੰਦਾ ਨਾ ਵੀ ਲੋਟ ਰੂਟ ਚੁਕਾਉਣਾ ਪੈਂਦਾ ਜੇ, ਪਰ ਪਰਮਾਤਮਾ ਦੀ ਕਿਰਪਾ ਆਪਾਂ ਤਾਂ ਕਦੇ ਚੁਕਾਇਆ ਨਹੀਂ, ਕਿਉਂਕਿ ਸਾਡੇ ਕੋਲ ਲਗਾਤਾਰ ਹੀ ਲੰਘ ਜਾਂਦਾ ਗਾ।
ਹਾਂ, ਚੁਕਾਇਆ ਨਹੀਂ, ਸਮਝ ਗਿਆ।
ਪਰ ਇਹ ਕੰਮ ਇੱਦਾਂ ਦਾ, ਜਿਹੜੀ ਚੀਜ਼ ਵਿਕਦੀ ਆ ਉਹੀ ਵਿਕਦੀ ਆ।
ਹਾਂ, ਜੇ ਫਰੈਸ਼ ਮਾਲ ਲੈਣਾ, ਫਰੈਸ਼ ਨਾਲ ਦੀਆਂ ਵਿਕੀ ਜਾਂਦਾ ਤੁਹਾਡਾ। ਹਾਂਜੀ,
ਜਦੋਂ ਚੀਜ਼ ਵਿਕਦੀ ਨਹੀਂ, ਚਾਹੇ 1000 ਦੀ ਚੀਜ਼ ਆ, ਉਹ 400 'ਚ ਵੀ ਨਹੀਂ ਵਿਕਦੀ ਫਿਰ।
ਹਾਂ, ਨਹੀਂ ਵਿਕਦੀ, ਹਾਂ,
ਕਿਉਂ? ਪਤਾ ਹੁੰਦਾ ਵੀ ਫੈਸ਼ਨ ਲੰਘ ਗਿਆ ਇਹ ਚੀਜ਼ ਦਾ।
ਸਮਝ ਗਿਆ ਬਾਈ।
ਅਤੇ ਮਤਲਬ ਹੁਣ ਸਾਡੇ ਕੰਮ 'ਚ ਹਰ ਸਾਲ ਲੋਕ ਨਵੀਆਂ ਦੁਕਾਨਾਂ ਕਰਦੇ ਆ, ਸਾਲ ਦੋ ਸਾਲ ਕਰਕੇ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਨੇ, ਜਿਵੇਂ ਭਕਾਈ ਬਹੁਤ ਜ਼ਿਆਦਾ ਆ, ਸਾਰਾ ਦਿਨ ਬੋਲੀ ਜਾਣਾ, ਫਿਰ ਖੜ੍ਹੇ ਰਹਿਣਾ, ਫਿਰ ਤੈਹਾਂ ਮਾਰੀ ਜਾਣੀਆਂ, ਮਤਲਬ ਟਾਈਮ ਹੀ ਨਹੀਂ ਹੁੰਦਾ ਵੀ ਕਿਸੇ ਪਾਸੇ ਵਗ ਜਾਂਗੇ।
ਹੂੰ, ਹਾਂ ਹਾਂ, ਹਾਂਜੀ ਹਾਂਜੀ, ਸਮਝ ਗਏ।
ਅਤੇ ਉਸ ਚੀਜ਼ਾਂ ਕਰਕੇ ਬਹੁਤੇ ਲੋਕ ਛੱਡ ਦਿੰਦੇ ਨੇ ਵੀ ਬਹੁਤ ਜ਼ਿਆਦਾ ਭਕਾਈ ਆ।
ਹਾਂ, ਸਮਝ ਗਏ ਬਾਈ। ਹੂੰ ਹੂੰ ਹੂੰ,
ਮੈਨੂੰ ਤਾਂ ਕਈ ਵਾਰ ਐਂ ਲੱਗਦਾ ਵੀ ਸਭ ਤੋਂ ਵੱਧ ਭਕਾਈ ਇਸ ਕੰਮ 'ਚ ਆ, ਕਿਉਂ ਬੋਲਣਾ ਅੱਡ ਪੈਂਦਾ ਗਾ, ਦਿਖਾਉਣਾ ਅੱਡ ਪੈਂਦਾ, ਸਮਝਾਉਣਾ ਅੱਡ ਪੈਂਦਾ, ਬੋਲਣਾ ਅੱਡ ਪੈਂਦਾ, ਕਨਵਿੰਸ ਅਲੱਗ ਕਰਨਾ ਪੈਂਦਾ ਇਨਸਾਨ ਨੂੰ ਵੀ ਆਹ ਚੀਜ਼ ਲਓ ਜੀ, ਆਹ ਵਧੀਆ ਹੈਗੀ।
ਸਮਝ ਗਏ ਬਾਈ, ਕਿਉਂਕਿ ਆਪਾਂ ਹੁਣ ਅਗਲਾ ਚੀਜ਼ ਨਾਲ ਜੁੜੇ ਹੋਏ ਨਾ, ਆਪਾਂ ਨੂੰ ਲੱਗਦਾ। ਹਾਂਜੀ, ਸਹੀ ਗੱਲ ਆ ਬਾਈ।
ਅਤੇ ਹਰੇਕ ਇਨਸਾਨ ਐਂ ਐਗਰੀ ਵੀ ਨਹੀਂ ਨਾ ਹੁੰਦਾ ਵੀ ਚੀਜ਼ ਨਾਲ।
ਹਾਂਜੀ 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 ਹਾਂਜੀ।
ਸਭ ਤੋਂ ਔਖਾ ਕੰਮ ਹੀ।
ਬਾਈ ਬੱਬੂ, ਹੁਣ ਆਪਾਂ ਥੋੜ੍ਹੀ ਜਿਹੀ ਨਾ ਮੰਨ ਲਓ ਨਾਲ ਦੀ ਨਾਲ ਤਾਂ ਆਪਾਂ ਸ਼ੂਟ ਕਰੀ ਜਾਵਾਂਗੇ ਹਨਾ, ਵੀ ਸਾਨੂੰ ਕੁਆਲਿਟੀ ਬਾਰੇ ਥੋੜ੍ਹਾ ਥੋੜ੍ਹਾ ਬਤਾਉਂਦੇ ਤੁਰੇ ਜਾਇਓ ਸਾਰੀ, ਮੰਨ ਲਓ ਤੁਹਾਡੀ ਦੁਕਾਨ ਬਾਰੇ ਜਿਹੜੇ ਆਪਣੇ ਚੈਨਲ ਨਾਲ ਜੁੜਨਗੇ ਉਹਨਾਂ ਨੂੰ ਸਾਰੀ ਹਰੇਕ ਚੀਜ਼ ਦਾ ਪਤਾ ਲੱਗ ਜਾਵੇ ਵੀ ਬਾਈ ਬੱਬੂ ਦੀ ਲੋਕੇਸ਼ਨ ਤਾਂ ਆਪਾਂ ਦੱਸ ਦਿੱਤੀ ਹੈ ਬਾਹਰੋਂ ਹਨਾ, ਵੀ ਸਾਹਮਣੇ ਬੱਸ ਅੱਡਾ ਹੈ ਤੇ ਸਾਹਮਣੇ ਬਾਈ ਦੀ ਦੁਕਾਨ ਹੈ, ਆਪਾਂ ਸਾਰਾ ਦਿਖਾ ਦਿੱਤਾ ਹੈ।
ਠੀਕ ਹੈ ਭਾਜੀ, ਠੀਕ ਹੈ ਜੀ। ਹਾਂਜੀ ਹਾਂਜੀ
ਬਾਈ ਬੱਬੂ, ਥੋੜ੍ਹੇ ਥੋੜ੍ਹੇ ਸਾਡੇ ਨਾਲ ਨਾਲ ਤੁਰੇ ਜਾਇਓ ਤੇ ਸਟਾਕ ਦੱਸਦੇ ਜਾਇਓ।
ਹਾਂਜੀ ਵੀਰ ਜੀ। ਸਟਾਕ ਭਾਜੀ ਆਪਾਂ ਕਹਿ ਦਈਏ ਜਿਵੇਂ ਰਾਊਂਡ ਨੈਕ ਦੀਆਂ ਟੀ ਸ਼ਰਟਾਂ ਆ ਜਾਂਦੀਆਂ ਨੇ, ਜਿਵੇਂ ਆਹ ਇੱਧਰ ਲੱਗੀਆਂ ਹੋਈਆਂ ਨੇ, ਕਾਲਰਾਂ ਵਗੈਰਾ ਵਾਲੀਆਂ ਆ ਜਾਂਦੀਆਂ ਨੇ, ਅਤੇ ਆਪਾਂ ਕਹਿ ਦਈਏ ਜੀਨਸ ਵਗੈਰਾ ਆ ਜਾਂਦੀਆਂ ਨੇ, ਕਾਰਗੋ ਵਗੈਰਾ ਆ ਜਾਂਦੀਆਂ ਨੇ, ਰੈਗੂਲਰ ਸ਼ਰਟਾਂ ਆ ਜਾਂਦੀਆਂ ਨੇ ਆਪਾਂ ਕਹਿ ਦਈਏ, ਅਤੇ ਮਤਲਬ ਆਹ ਜੀਨਸ ਵਗੈਰਾ,
ਹਾਂਜੀ ਹਾਂਜੀ, ਸਮਝ ਗਿਆ ਜੀ। ਠੀਕ ਹੈ ਜੀ, ਠੀਕ ਹੈ ਜੀ, ਓਕੇ। ਹਾਂਜੀ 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 ਹਾਂਜੀ। ਬਾਈ ਕੋਲੇ ਸਟਾਕ ਦਾ ਬਹੁਤ ਵੱਡੇ ਪੱਧਰ ਤੇ ਬਾਈ, ਬਾਕੀ ਦੱਸ ਰਿਹਾ ਨਾਲ ਨਾਲ।
ਲੋਅਰਾਂ ਵਗੈਰਾ ਆ ਜਾਂਦੀਆਂ ਨੇ ਜੀ।
ਠੀਕ ਹੈ ਜੀ,
ਮਤਲਬ ਜਿਵੇਂ ਜਿਵੇਂ ਡੀਲਿੰਗ ਚੀਜ਼ਾਂ ਆਈ ਜਾਂਦੀਆਂ ਨੇ, ਉਹ ਸਕਿਨ ਫਿੱਟ ਵਗੈਰਾ ਆ ਗਈ, ਕੋਈ ਇੱਦਾਂ ਦੀਆਂ ਸ਼ਰਟਾਂ ਵਗੈਰਾ, ਕੋਈ ਵਿੰਟਰ ਵਾਲਾ ਸੌਦਾ ਵੀ ਮਿਲ ਜਾਂਦਾ ਸਾਡੇ ਕੋਲ।
ਸਮਝ ਗਏ ਜੀ।
ਜੇ ਕਈ ਬੰਦੇ ਬਾਹਰ ਜਾਣਾ ਹੁੰਦਾ ਨਾ ਜਿਨ੍ਹਾਂ ਨੇ, ਉਹ ਗਰਮੀ 'ਚ ਫਿਰ ਜੈਕਟਾਂ ਵਗੈਰਾ ਹੋ ਜਾਂਦੀਆਂ ਨੇ ਜਾਂ ਹਾਂ ਹੁੱਡੀਆਂ ਵਗੈਰਾ, ਉਹ ਚੀਜ਼ਾਂ ਮਿਲ ਜਾਂਦੀਆਂ ਨੇ ਜੀ।
ਓਕੇ ਸਰ, ਠੀਕ ਹੈ ਜੀ। ਅੱਛਾ ਅੱਛਾ, ਕੋਈ ਫੋਰਨ ਜਾ ਰਿਹਾ ਦੋਸਤ ਮਿੱਤਰ ਕੋ, ਉਹਨਾਂ ਵਾਸਤੇ ਵਧੀਆ ਅਵੇਲੇਬਲ ਆ ਸਾਰੀ ਚੀਜ਼। ਠੀਕ ਹੈ ਜੀ। ਬਾਈ ਬੱਬੂ, ਤੁਹਾਡੇ ਨਾਲ ਗੱਲਬਾਤ ਕੀਤੀ, ਬਹੁਤ ਵਧੀਆ ਲੱਗਿਆ। ਆਪਣੇ ਚੈਨਲ ਤੇ ਫਿਰ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ।
ਠੀਕ ਹੈ ਵੱਡੇ ਵੀਰ, ਮਿਹਰਬਾਨੀ ਜੀ, ਤੁਸੀਂ ਇੱਥੋਂ ਤੱਕ ਆਏ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਹਾਂਜੀ, ਓਕੇ ਸਰ।
ਠੀਕ ਹੈ ਵੱਡੇ ਵੀਰ, ਓਕੇ।